ਹੁਣ ਆਪਾਂ ਕਾਰੋਬਾਰ ਵੀ ਕਰਨੇ ਆ, ਬੱਚਿਆਂ ਦੀ ਪਾਲਣਾ ਵੀ ਕਰਨੀ ਹੈ, ਸਾਡੀਆਂ ਲੋੜਾਂ ਵੀ ਹਨ, ਲੇਕਿਨ ਜਿਹਨੇ ਪੈਦਾ ਕੀਤਾ ਉਹਨੂੰ ਚੇਤੇ ਵੀ ਕਰਨਾ ਹੈ। ਇਸ ਕਰਕੇ ਉਹਨਾਂ ਨੇ, ਸਾਡੇ ਵਡੇਰਿਆਂ ਨੇ ਤਿੰਨ ਦਿਨ ਚੁਣ ਲਏ। ਮੈਂ ਇੱਕ ਲਫ਼ਜ਼ ਵਾਰ-ਵਾਰ ਕਹਿ ਰਿਹਾ, ਉਸ ਮੌਕੇ ਅੱਜ ਕੱਲ੍ਹ ਵਾਂਗੂ ਐਜੂਕੇਸ਼ਨ ਨਹੀਂ ਸੀ, ਅੱਜ ਕੱਲ੍ਹ ਵਾਂਗੂ ਸਾਧਨ ਨਹੀਂ ਸਨ। ਜਿੱਦਣ ਪੂਰਾ ਚੰਦਰਮਾ ਚੜ੍ਹਿਆ, ਉਹਨੂੰ ਕਹਿ ਦਿੱਤਾ ਪੂਰਨਮਾਸ਼ੀ। ਉਦੋਂ ਉਹਨਾਂ ਜਾਣਾ ਤੇ ਅਧਿਆਤਮਕ ਪੁਰਸ਼ਾਂ ਨੇ ਆਪਣੇ ਅਨੁਭਵ ਦੇ ਮੁਤਾਬਕ ਕੁਝ ਸਿੱਖਿਆ ਦੇਣੀ। ਜਿੱਦਣ ਸਾਰੀ ਰਾਤ ਚੰਦਰਮਾ ਨੇ ਨਹੀਂ ਚੜ੍ਹਨਾ, ਉਹਨੂੰ ਮੱਸਿਆ ਕਹਿ ਦਿੱਤਾ। ਇਸੇ ਪ੍ਰਕਾਰ ਜਿਹੜਾ ਸੰਗਰਾਂਦ ਹੈ ਨਾ, ਇਹ ਦਰ ਅਸਲ ਲਫ਼ਜ਼ ਹੈ ਸੰਕ੍ਰਾਂਤੀ। ਸੱਸੇ ਤੇ ਟਿੱਪੀ, ਕੱਕੇ ਦੇ ਪੈਰ ਥੱਲੇ ਰਾਰਾ, ਅੱਗੇ ਕੰਨਾ, ਤੱਤੇ ਨੂੰ ਸਿਹਾਰੀ ਤੋਂ ਉੱਪਰ ਬਿੰਦੀ। ਇਹਦਾ ਸੁੱਧ ਲਿਖਾਈ ਇਹ ਹੈ। ਉਹਨੂੰ ਮੋਡੀਫਾਈ ਕਰਕੇ ਅਸੀਂ ਬਣਾ ਦਿੱਤਾ ਸੰਗਰਾਂਦ। ਜਿਵੇਂ ਸਟੇਸ਼ਨ ਹੈ ਨਾ, ਤੇ ਉਹਨੂੰ ਆਮ ਆਪਾਂ ਕਹਿੰਦੇ ਟੇਸਣ, ਲਫ਼ਜ਼ ਸਟੇਸ਼ਨ ਹੈ, ਪਰ ਆਪਾਂ ਉਹਨੂੰ ਮੋਡੀਫਾਈ ਕਰ ਦਿੱਤਾ। ਲਫ਼ਜ਼ ਅੰਗਰੇਜ਼ੀ ਦਾ ਪ੍ਰੋਗਰਾਮ, ਆਪਾਂ ਉਹਨੂੰ ਪ੍ਰੋਗਰਾਮ ਬਣਾ ਦਿੱਤਾ। ਅੰਗਰੇਜ਼ੀ ਵਿੱਚ ਪ੍ਰੋਗਰਾਮ ਨਹੀਂ ਬੋਲਿਆ, ਪ੍ਰੋਗਰਾਮ ਕਹਿੰਦੇ ਹਨ। ਇਸੇ ਪ੍ਰਕਾਰ ਗੁਰਮੁਖੋ, ਜਿਹੜੇ ਸਤਾਈ ਨਛੱਤਰ ਨੇ ਸਾਡੇ ਹਿੰਦੁਸਤਾਨ 'ਚ, ਜਿਹੜੇ ਐਸਟ੍ਰੋਲੋਜਰ ਨੇ ਜੋਤਿਸ਼ ਦੇ ਖਿਆਲ ਮੁਤਾਬਕ ਸਤਾਈ ਨਛੱਤਰ ਨੇ, ਤੇ ਸਤਾਈ ਨਛੱਤਰਾਂ ਦੇ ਚਾਰ ਚਾਰ ਦਿਨ ਨੇ ਔਰ ਉਹਦੇ ਇੱਕ ਸੌ ਅੱਠ ਦਿਨ ਬਣਦੇ ਨੇ। ਉਹਦੇ ਮੁਤਾਬਕ ਕਈ ਲੋਕ ਅਠੋਤਰੀ ਮਾਲਾ ਵੀ ਫੇਰਦੇ ਹਨ। ਗ੍ਰਹਿ ਵਿਚਾਰ। ਜਿਹੜਾ ਸੰਗਰਾਂਦ ਲਫ਼ਜ਼ ਹੈ ਨਾ, ਇਹਦਾ ਅਰਥ ਇਹ ਹੈ ਬਾਰਾਂ ਰਾਸ਼ਾਂ ਹਨ। ਇੱਕ ਰਾਸ਼ੀ ਦੇ ਵਿੱਚੋਂ ਜਦੋਂ ਸੂਰਜ ਦੂਜੀ ਰਾਸ਼ੀ ਵਿੱਚ ਚਲਾ ਜਾਏ, ਉਹਨੂੰ ਕਹਿੰਦੇ ਸੰਕ੍ਰਾਂਤੀ, ਹੋਰ ਇਹਦਾ ਕੋਈ ਮਤਲਬ ਨਹੀਂ। ਉਸ ਦਿਨ ਜਿਹੜੇ ਅਧਿਆਤਮਿਕ ਪੁਰਸ਼ ਹਨ, ਉਹ ਆਪਣੇ ਪੁਰਾਤਨ ਗ੍ਰੰਥਾਂ ਦੇ ਮੁਤਾਬਕ ਅਨੁਭਵ ਜਗਿਆਸੂ ਨਾਲ ਸਾਂਝਾ ਕਰਦੇ, ਉਹਨਾਂ ਦੇ ਜੀਵਨ ਨੂੰ ਸੇਧ ਦਿੰਦੇ। ਇਸੇ ਤਰ੍ਹਾਂ ਇੱਕ ਲੋੜਵੰਦ ਪੰਡਿਤ ਕਹਿ ਲਓ, ਉਹਨੂੰ ਬ੍ਰਾਹਮਣ ਕਹਿ ਲਓ, ਵੈਸੇ ਪੰਡਿਤ ਕੋਈ ਜਾਤੀ ਨਹੀਂ। ਗੁਰੂ ਕੀ ਬਾਣੀ ਦੇ ਮੁਤਾਬਕ ਸੋ ਪੰਡਿਤ ਜੋ ਮਨ ਪ੍ਰਬੁੱਧ ਹੈ, ਅਸਲੀ ਪੰਡਿਤ ਉਹ ਹੈ ਲੋਕਾਂ ਨੂੰ ਲੈਕਚਰ ਦੇਣ ਦੀ ਬਜਾਏ ਪਹਿਲਾਂ ਆਪਣਾ ਮਨ ਸਮਝਾਵੇ। ਮਨ ਸਮਝਾਵਨ ਕਾਰਨੇ ਕਛੂਅਕ ਪੜ੍ਹੀਏ ਗਿਆਨ, ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ example is better than precept.
ਜਿਹੜਾ ਬ੍ਰਾਹਮਣ ਸ਼ਬਦ ਹੈ, ਇਹਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਬ੍ਰਹਮ ਜਨੰਤੀ ਤੀ ਬ੍ਰਾਹਮਣਾ। ਬ੍ਰਹਮ ਨਾਮ ਹੈ ਪ੍ਰਮਾਤਮਾ ਦਾ। ਜਿਹੜਾ ਪ੍ਰਮਾਤਮਾ ਦੀ ਸੋਝੀ ਰੱਖੇ ਉਹਨੂੰ ਬ੍ਰਾਹਮਣ ਕਹਿੰਦੇ, ਭਾਵੇਂ ਕੋਈ ਵੀ ਹੋਵੇ। ਜਿਹਨੂੰ ਗੁਰਬਾਣੀ ਚ ਪਾਤਸ਼ਾਹ ਨੇ ਉਹਨੂੰ ਫਰਮਾਇਆ, ਗੁਰੂ ਅਮਰਦਾਸ ਮਹਾਰਾਜ ਨੇ, ਬ੍ਰਹਮ ਬਿੰਦੇ, ਬਿੰਦੇ ਨਾਮ ਹੈ ਜਾਣਨ ਦਾ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮ ਮਤ ਰਹੇ, ਏਕ ਸ਼ਬਦ ਲਿਵ ਲਾਏ। ਭਾਵ ਕੇਵਲ ਤੇ ਕੇਵਲ ਇਹ ਗੁਰੂ ਦੇ ਉਪਦੇਸ਼ ਨਾਲ ਜੁੜਨ ਦਾ ਯਤਨ ਕਰੇ। ਏਕ ਸ਼ਬਦ ਲਿਵ ਲਾਏ। ਤੁਸੀਂ ਹੱਸਬੋ ਕਿਉਂਕਿ ਮੇਰਾ ਮਹਿਕਮਾ katha ਦਾ ਗੱਲਾਂ ਚੋਂ ਗੱਲਾਂ ਬਣਾਉਣੀਆਂ। ਮੈਂ ਟਾਂਡੇ ਵਾਲਾ ਪੁਲ ਲੰਘਿਆ ਨਾ, ਅੱਜ ਦੀ ਗੱਲ ਜੇ, ਇੱਕ ਸਰਦਾਰ ਦੀ ਮੈਂ ਥ੍ਰੀ ਵੀਲਰ ਵੇਖਿਆ, ਉੱਪਰ ਲਿਖਿਆ ਮੀਰੀ ਪੀਰ ਦੇ ਮਾਲਕ ਗੁਰੂ ਅਰਜਨ ਸੱਚੇ ਪਾਤਸ਼ਾਹ, ਥੱਲੇ ਲਿਖਿਆ ਬਾਬਾ ਜਾਨੀ ਸ਼ਾਹ ਦੀ ਜਾ। ਅੱਜ ਦੀ ਗੱਲ ਜੇ, ਆਉਂਦਿਆਂ ਦੀ ਖਬਰ। ਮੈਂ ਆਪਣੇ ਸੁਭਾਅ ਦੇ ਮੁਤਾਬਕ ਆਖਿਆ ਵੀ ਇਹਨੂੰ ਕਿਹਦਾ ਸਿੱਖ ਕਵਾਂ। ਜਦੋਂ ਮੈਂ ਲੰਘਾ ਨਾ ਪੁਲ ਲੰਘਣ, ਤੇ ਪੁਲ ਦੇ ਥੱਲਿਓਂ ਦੀ ਪਰਲੇ ਪਾਸੇ ਨੂੰ ਥ੍ਰੀ ਵੀਲਰ ਜਾ ਰਿਹਾ ਸੀ, ਸ਼ਾਇਦ ਹੋਵੇ ਕਦੇ ਉੱਥੇ ਹੋਣਾ ਮੇਰੇ ਕੋਲ ਹੋਣਾ। ਉੱਤੇ ਲਿਖਿਆ ਸ੍ਰੀ ਗੁਰੂ ਅਰਜਨ ਸੱਚੇ ਪਾਤਸ਼ਾਹ ਮੀਰੀ ਪੀਰ ਦੇ ਮਾਲਕ, ਤੇ ਥੱਲੇ ਲਿਖਿਆ ਬਾਬਾ ਜਾਨੇ ਸ਼ਾਹ ਦੀ ਜੈ। ਤੇ ਮੈਂ ਕਿਹਾ ਕਿਹੋ ਜਿਹਾ ਬੰਦਾ ਹੈ ਜਿਹਦਾ ਗੁਰੂ ਇੱਕ ਨਹੀਂ, ਜਿਹਦਾ ਇੱਕ ਤੇ ਅਕੀਦਾ ਨਹੀਂ, ਉਹਦਾ ਬੇੜਾ ਬੰਨੇ ਨਹੀਂ ਜੋੜਾ। ਲੋੜ ਇੱਕ ਦੀ ਹੈ। ਗੁਰੂ ਸਾਡੇ ਤੇ ਮਿਹਰ ਕਰੇ। ਤੋ ਗੁਰਮੁਖੋ, ਗੁਰੂ ਕੇ ਦਰਬਾਰ ਵਿੱਚ ਬੇਅੰਤ ਸੰਗਤਾਂ ਆਉਂਦੀਆਂ। ਇੱਕ ਪੰਡਤ ਬੇਨਤੀ ਕਰਨ ਲੱਗਾ ਸੀ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮ ਮਤ ਰਹੇ। ਜਿਹੜਾ ਬ੍ਰਹਮ ਨੂੰ ਜਾਣਦਾ ਨਾ, ਅਸਲੀ ਬ੍ਰਾਹਮਣ, ਤੇ ਚਾਹੀਦਾ ਕਿ ਏਕ ਸ਼ਬਦ ਲਿਵ ਲਾਏ, ਗੁਰੂ ਦੇ ਸ਼ਬਦ ਦੇ ਨਾਲ ਆਪਣੀ ਬਿਰਤੀ ਨੂੰ ਜੋੜੇ, ਤੇ ਕੀ ਹੋਏਗਾ? ਨਵ ਨਿਧੀ ਅਠਾਰੇ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਜਿਨ੍ਹਾਂ ਦੇ ਹਿਰਦੇ 'ਚ ਵਾਹਿਗੁਰੂ ਵਸ ਗਿਆ ਨਾ, ਇਹ ਪਦਾਰਥ ਉਹਨਾਂ ਦੇ ਮਗਰ ਮਗਰ ਆਉਂਦੇ, ਉਹ ਪਦਾਰਥਾਂ ਦੇ ਮਗਰ ਨਹੀਂ ਜਾਂਦੇ। ਜਿਹੜੇ ਪਦਾਰਥ ਨੇ ਨਾ ਮਗਰ ਮਗਰ ਆਉਂਦੇ ਨੇ। ਅੱਜ ਗੱਲ ਤਾਂ ਵਿਗੜੀ, ਅਸੀਂ ਉਹਨੂੰ ਛੱਡ ਕੇ ਇਹਦੇ ਮਗਰ ਪੈ ਗਏ। ਜੇ ਉਹਦੇ ਮਗਰ ਲੱਗੇ ਨਾ, ਇਹ ਮਗਰ ਮਗਰ ਆਉਣਗੇ। ਗੁਰੂ ਸਾਨੂੰ ਸੰਤੋਖ ਦੇ ਦੇ। ਇੱਕ ਪੰਡਤ ਬਟਾਲੇ ਦਾ ਰਹਿਣ ਵਾਲਾ, ਉਹਦਾ ਨਾਂ ਲਿਖਿਆ ਹੈ। ਗੁਰੂ ਘਰ ਵਿੱਚ ਜਿਹੜਾ ਵੀ ਆਉਂਦਾ ਜਿਸ ਭਾਵਨਾ ਨਾਲ, ਉਹਦੀ ਮੁਰਾਦ ਪੂਰੀ ਹੁੰਦੀ ਹੈ। ਇਹਦੀਆਂ ਮੈਂ ਦੋ ਸਾਖੀਆਂ ਸਾਂਝੀਆਂ ਕਰਾਂ, ਸੁਭਾਵਿਕ ਮੇਰੇ ਦਿਮਾਗ 'ਚ ਆ ਗਈ। ਕੱਲਾ katha ਕਰਨ ਗੱਲ ਨਹੀਂ ਬਣਨੀ ਜਿੰਨਾ ਚਿਰ katha ਨੂੰ ਸਮਝਿਆ ਨਾ ਤੇ katha ਤੇ ਚੱਲਿਆ ਨਾ। ਕੱਲਾ ਇਹ ਨਹੀਂ ਕਿ ਸਪੀਕਰ ਲਾ ਲਿਆ ਤੇ ਬਾਹਾਂ ਲਾ ਤੇ ਚਾਰ ਪੈਸੇ ਪਾਏ ਡੱਬੇ 'ਚ ਘਰ ਨੂੰ ਤੁਰ ਗਿਆ, ਬਾਤ ਨਹੀਂ ਜੀ ਬਣਨੀ। katha ਨੂੰ ਕਰਨਾ, katha ਨੂੰ ਸਮਝਣਾ ਤੇ katha ਦੇ ਮੁਤਾਬਕ ਜੀਵਨ ਢਲੇ ਤੇ ਬੇੜਾ ਬੰਨੇ ਹੋਏਗਾ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਸਮੇਂ ਇੱਕ ਨਿਤਾਨੰਦ ਨਾਮ ਦਾ ਬਟਾਲੇ ਦਾ ਰਹਿਣ ਵਾਲਾ ਪੰਡਤ katha ਕਰਦਾ ਸੀ। ਉਹਨੇ ਸੁਭਾਵਿਕ ਆਪਣੇ ਸੰਸਕਾਰਾਂ ਦੇ ਮੁਤਾਬਕ ਗਰੁੜ ਪੁਰਾਣ ਦੀ katha ਕੀਤੀ ਤੇ ਜੋ ਉਹਨੇ ਪੜ੍ਹਿਆ ਉਹਦੇ ਮੁਤਾਬਕ ਉਸ ਵੀਰ ਨੇ ਕਹਿ ਦਿੱਤਾ ਵੀ ਜਿਹੜੀ ਜੀਵ ਆਤਮਾ ਨਾ ਇਹ ਤਿੰਨ ਸੌ ਸੱਠ ਦਿਨਾਂ ਵਿੱਚ ਪਰਲੋਕ ਤੱਕ ਪਹੁੰਚਦੀ ਹੈ। ਤਿੰਨ ਸੌ ਸੱਠ ਦਿਨਾਂ ਤੱਕ। ਉੱਥੇ ਚਾਰ ਸਿੱਖਾਂ ਦਾ ਜ਼ਿਕਰ ਆਇਆ ਹੈ, ਭਾਈ ਮਈਆ, ਭਾਈ ਸੁੰਦਰ, ਭਾਈ ਲਾਲਾ ਤੇ ਭਾਈ ਨਿਹਾਲਾ। ਇਹ ਉਹ ਸੰਗਤ ਵਿੱਚ ਬੈਠੇ ਹੋਏ ਸਨ। ਜਦੋਂ ਉਸ ਪੰਡਤ ਨਿਤਾਨੰਦ ਨੇ ਕਿਹਾ ਨਾ ਵੀ ਜਿਹੜੀ ਜੀਵ ਆਤਮਾ ਇਹ ਤਿੰਨ ਸੌ ਸੱਠ ਦਿਨਾਂ ਵਿੱਚ ਜਾਂਦੀ ਹੈ, ਤੇ ਜਿਹੜਾ ਮਈਆ ਸੀ ਉਹਨੇ ਸੁੰਦਰ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ ਵੀ ਇਉਂ ਟਾਈਮ ਕਿਉਂ ਟਾਈਮ ਬਰਬਾਦ ਕਰਦਾ ਹੈ, ਗੁਰੂ ਕੇ ਲੰਗਰ ਵਿੱਚ ਜਾ ਕੇ ਭਾਂਡੇ ਮਾਂਜੀਏ। ਇਹ ਤਿੰਨ ਸੌ ਸੱਠ ਦਿਨਾਂ ਦੀ ਗੱਲ ਕਰਦਾ ਹੈ, ਮੇਰੇ ਤੇ ਗੁਰੂ ਦੀ ਕਿਰਪਾ ਮੈਂ ਚਾਰ ਪਹਿਰਾਂ ਵਿੱਚ ਆ ਤੇ ਜਾ ਸਕਦਾ ਹੀ। ਇਹ ਗੱਲ ਮਈਏ ਨੇ ਕਹੀ। ਜਦੋਂ ਮਈਏ ਨੇ ਗੱਲ ਕਹੀ ਨਾ, ਤੇ katha ਦੇ ਵਿੱਚ ਜਦੋਂ ਕੋਈ katha ਕਰਦਾ ਹੋਵੇ ਨਾ, ਤੇ ਸੰਗਤ ਚੋਂ ਬੰਦੇ ਗੱਲਾਂ ਕਰਨ, ਬੀਬੀਆਂ ਗੱਲਾਂ ਕਰਨ, ਤੇ ਉਹਦਾ ਮਨ ਦੀ ਇਕਾਗਰਤਾ ਟੁੱਟ ਜਾਂਦੀ। ਤੇ ਜਿੰਨਾ ਚਿਰ ਉਹਦਾ ਮਨ ਇਕਾਗਰ ਨਹੀਂ ਹੋਇਆ, ਦੂਜਿਆਂ ਦਾ ਕਿਵੇਂ ਹੋਏਗਾ? ਇੱਥੇ ਮੈਨੂੰ ਗਿਆਨੀ ਮਾਨ ਸਿੰਘ ਚੌਰਾ ਆਪਣੀ ਕੌਮ ਦੇ ਵਿਦਵਾਨ ਹੋਏ ਨੇ, ਮਹਾਨ ਪੁਰਸ਼, ਉਹਨਾਂ ਦੀ ਗੱਲ ਚੇਤੇ ਆ ਗਈ। ਇੱਕ ਵਾਰ ਉਹਨਾਂ ਨੇ ਉਹ ਬਕਾਇਦਾ ਰਿਕਾਰਡ ਵਿੱਚ ਮੈਂ ਸੁਣਿਆ, ਕਹਿੰਦੇ ਵੀ ਇੱਕ ਪਾਸੇ ਮੇਰਾ ਪੁੱਤ ਮਰ ਜਾਏ, ਕਿੱਡੀ ਵੱਡੀ ਗੱਲ, ਕਿੱਡੀ ਗੱਲ ਆ ਗਿਆਨੀ ਮਾਨ ਸਿੰਘ ਚੌਰ ਕਹਿੰਦਾ, ਇੱਕ ਪਾਸੇ ਮੇਰਾ ਪੁੱਤ ਮਰ ਜਾਏ, ਇੱਕ ਪਾਸੇ ਮੇਰੇ katha ਕਰਦੇ ਬੰਦੇ ਗੱਲਾਂ ਕਰਦੇ ਹੋਣ, ਤੇ ਮੈਨੂੰ ਪੋਤੇ ਦੇ ਮਰਨ ਦੀ ਇੰਨਾ ਦੁੱਖ ਨਹੀਂ ਜਿੰਨੇ ਉਹਨਾਂ ਦੀ ਗੱਲਾਂ ਨਾਲ ਮੇਰਾ ਮਨ ਪਰੇਸ਼ਾਨ ਹੁੰਦਾ, ਮੇਰਾ ਮਨ ਇਕਾਗਰਤਾ ਭਰ ਗਈ। ਰੋਹ ਵਿਚਾਰ ਇਸ ਬਾਬਤ ਵਿੱਚੋਂ ਗੱਲ ਆ ਗਈ। ਜਦੋਂ ਮਈਆ ਨੇ ਕਿਹਾ ਨਾ ਵੀ ਗੁਰਦੇਵ ਕਿਰਪਾ ਕਰਨ ਤੇ ਮੈਂ ਚਾਰ ਪਹਿਰਾਂ ਵਿੱਚ ਆ ਸਕਦਾ, ਤੇ ਸੁੰਦਰ ਨੇ ਆਖਿਆ ਭਲਿਆ ਚਾਰ ਪਹਿਰ ਬੜੇ ਹੁੰਦੇ, ਗੁਰੂ ਕਿਰਪਾ ਕਰੇ ਤੇ ਮੈਂ ਇੱਕ ਪਹਿਰ ਦੇ ਵਿੱਚ ਆ ਜਾ ਸਕਦਾ ਈ। ਮਈਏ ਦੀ ਗੱਲ ਨੂੰ ਸੁੰਦਰ ਨੇ ਟੋਕਿਆ। ਜਦੋਂ ਉਹ ਦੋਵੇਂ ਗੱਲਾਂ ਕਰਦੇ ਸੁਣੇ ਨਾ, ਤੇ ਪੰਡਤ ਨਿਤਾਨੰਦ ਚੁਕੰਨੇ ਹੋ ਕੇ ਉਹਨਾਂ ਵਾਲੇ ਪਾਸੇ ਵੇਖਣ ਲੱਗ ਪਏ, ਇਹ ਤਾਂ ਗੁਰੂ ਘਰ ਵਿੱਚ ਬੜੇ ਸਤਿਕਾਰਤ ਹਸਤੀਆਂ ਨੇ, ਇਹਨਾਂ ਦਾ ਬੜਾ ਮਾਨ ਸਨਮਾਨ ਹੈ, ਤੇ ਇਹਨਾਂ ਨੂੰ ਤਰੀਕਾ ਨਹੀਂ ਆਉਂਦਾ ਸੰਗਤ ਵਿੱਚ ਕਿਵੇਂ ਬਹੀਏ, ਜਿਹਨੂੰ ਆਪਾਂ ਮੈਨਰ ਕਹਿ ਦਿੰਦੇ ਅੱਜ ਕੱਲ੍ਹ। ਅਜੇ ਉਹਨਾਂ ਦੀ ਗੱਲ ਟੁੱਟੀ ਨਹੀਂ ਤੇ ਪਿੱਛੋਂ ਲਾਲਾ ਕਹਿਣ ਲੱਗਿਆ, ਮਈਆ ਚਾਰ ਪਹਿਰ ਬਹੁਤ ਦੂਰ ਨੇ, ਸੁੰਦਰਾ ਇੱਕ ਪਹਿਰ ਵੀ ਲੰਮਾ ਹੈ, ਗੁਰੂ ਮਿਹਰ ਕਰੇ ਮੈਂ ਇੱਕ ਘੜੀ ਦੇ ਵਿੱਚ ਆ ਜਾ ਸਕਦਾ ਹਾਂ। ਚੌਵੀ ਮਿੰਟ ਅੱਜ ਕੱਲ੍ਹ ਦੀ ਘੜੀ ਮੁਤਾਬਕ। ਉਹਨਾਂ ਤਿੰਨਾਂ ਦੀ ਗੱਲ ਸੁਣ ਕੇ ਭਾਈ ਨਿਹਾਲਾ ਕਹਿਣ ਲੱਗਾ, ਭੋਲਿਓ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਗੁਰੂ ਕਿਰਪਾ ਕਰੇ ਨਾ ਤੇ ਮੈਂ ਪਲ ਦੇ ਵਿੱਚ ਆ ਜਾ ਸਕਦਾ, ਪਲ ਦੇ ਵਿੱਚ ਹੀ। ਪੰਡਤ ਨੇ ਇੱਕਦਮ ਆਪਣੀ ਪੋਥੀ ਸੰਕੋਚ ਦਿੱਤੀ ਤੇ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਆ ਕਹਿਣ ਲੱਗਾ, ਪਾਤਸ਼ਾਹ ਠੀਕ ਸੀ, ਤੁਸੀਂ ਮੇਰੇ ਤੇ ਬੜੀ ਕਿਰਪਾ ਕੀਤੀ, ਮੈਨੂੰ ਸੇਵਾ ਬਖਸ਼ੀ katha ਦੀ, ਹੁਣ ਮੈਂ ਨਹੀਂ ਕਰਨੀ, ਕਿਉਂਕਿ ਤੁਹਾਡੇ ਸਿੱਖ katha ਦਾ ਸਤਿਕਾਰ ਨਹੀਂ ਕਰਦੇ ਤੇ ਸਗੋਂ ਉਲਟਾ ਬੇਪਤੀ ਕਰਦੇ ਨੇ। ਮੈਂ ਗਰੁੜ ਪੁਰਾਣ ਦੀ ਗੱਲ ਕੀਤੀ ਵੀ ਤਿੰਨ ਸੌ ਸੱਠ ਦਿਨਾਂ ਵਿੱਚ ਜੀਵ ਆਤਮਾ ਜਾਂਦੀ, ਤੇ ਮੈਂ ਗਲਤ ਆਖਿਆ, ਕੋਲੋਂ ਬਣਾਇਆ। ਸਤਿਗੁਰੂ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਕੋਈ ਗੱਲ ਨਹੀਂ ਪੰਡਤ ਜੀ, ਤੁਸੀਂ ਬੈਠੋ, ਆਪਾਂ ਬੁਲਾ ਲੈਂਦੇ, ਤੁਸੀਂ ਕਿਹੜੇ ਓਪਰੇ, ਉਹ ਵੀ ਆਪਣੇ ਨੇ। ਜਿਹੜੀ ਜਿਹੜੀ ਗੱਲ ਉਹਨਾਂ ਚੌਹਾਂ ਨੇ ਕੀਤੀ ਸੀ ਨਾ, ਭਾਈਆ ਭਾਈ ਮਈਏ ਨੇ ਚਾਰ ਪਹਿਰ, ਭਾਈ ਸੁੰਦਰ ਨੇ ਇੱਕ ਪਹਿਰ, ਭਾਈ ਲਾਲੇ ਨੇ ਇੱਕ ਘੜੀ, ਭਾਈ ਨਿਹਾਲੇ ਨੇ ਆਖਿਆ ਸੀ ਪਲ ਵਿੱਚ, ਤੇ ਨਾਲ ਵਾਰ-ਵਾਰ ਚੌਂ ਨੇ ਆਖਿਆ ਗੁਰੂ ਕਿਰਪਾ ਕਰੇ। ਤੇ ਕਹਿਣ ਲੱਗੇ, ਪੰਡਤਾ ਤੂੰ ਘੁੰਡੀ ਨਹੀਂ ਫੜੀ, ਤੂੰ ਇਉਂ ਕਰ, ਹੈ ਤਾਂ ਤੈਨੂੰ ਖੇਚਲ, ਕਿਉਂਕਿ ਜਿਹਨੇ ਸਾਰੀ ਜ਼ਿੰਦਗੀ ਸੇਵਾ ਕਰਾਈ ਉਹਨੂੰ ਆਪ ਕਰਨੀ ਬੜੀ ਔਖੀ ਹੁੰਦੀ ਹੈ। ਤੂੰ ਇਉਂ ਕਰ, ਤੂੰ ਦੋ ਮਹੀਨੇ ਗੁਰੂ ਕੇ ਲੰਗਰ 'ਚ ਭਾਂਡੇ ਮਾਂਜ, ਫਿਰ ਆਪਾਂ ਵੇਖਾਂਗੇ। ਕਹਿਣ ਲੱਗਾ ਜੀ ਇਹ ਤਾਂ ਮੈਨੂੰ ਮਨਜ਼ੂਰ ਹੈ, ਪਰ ਮੈਨੂੰ ਇਹ ਦੱਸੋ ਇਹ ਸੱਚੇ ਕਿ ਮੈਂ ਸੱਚਾ ਹਾਂ? ਸਤਿਗੁਰੂ ਪਾਤਸ਼ਾਹ ਕਹਿੰਦੇ ਪੰਡਿਤ ਜੀ ਤੁਸੀਂ ਵੀ ਸੱਚੇ ਹੋ, ਉਹ ਵੀ ਸੱਚਾ ਹੈ। ਕਹਿਣ ਲੱਗਾ ਜੀ ਮੈਂ ਅੱਗੇ ਸੋਚਦਾ ਸੀ ਵੀ ਗੁਰੂ ਨੇ ਸਿੱਖਾਂ ਦਾ ਪੱਖ ਹੀ ਕਰਨਾ ਹੈ, ਮੈਂ ਤਾਂ ਪਹਿਲਾਂ ਸੋਚਦਾ ਸਾਂ ਵੀ ਭਾਵੇਂ ਅਸੀਂ ਕੁਝ ਵੀ ਆਖੀਏ ਗੁਰੂ ਨੇ ਸਿੱਖਾਂ ਦਾ ਪੱਖ ਕਰਨਾ। ਮੈਂ ਤਾਂ ਗ੍ਰੰਥ ਵਿੱਚੋਂ ਪੜ੍ਹਿਆ, ਗਰੁੜ ਪੁਰਾਣ ਚੋਂ, ਇਹਨਾਂ ਮੂੰਹ ਜ਼ਬਾਨੀ ਕਹਿ ਤੁਸੀਂ ਕਹਿੰਦੇ ਵੀ ਇਹ ਵੀ ਸੱਚੇ ਨੇ। ਹਜ਼ੂਰ ਹੱਸ ਕੇ ਕਹਿਣ ਲੱਗੇ, ਪੰਡਿਤ ਜੀ ਤੁਸੀਂ ਵਿਦਵਾਨ ਹੋ, ਇੰਨੀ ਗਰਮੀ ਨਹੀਂ ਕਰੀਦੀ, ਦੋ ਮਹੀਨੇ ਭਾਂਡੇ ਮਾਂਜੋ, ਦੋ ਮਹੀਨੇ। ਦੋ ਮਹੀਨਿਆਂ ਤੋਂ ਬਾਅਦ ਜਦੋਂ ਗੁਰੂ ਪਾਤਸ਼ਾਹ ਲੰਗਰ ਚ ਆਏ ਤੇ ਪੰਡਤ ਐਨ ਆਪਣੇ ਰੰਗ ਵਿੱਚ ਮਸਤ ਹੈ ਤੇ ਗੁਰੂ ਕੇ ਚਰਨਾਂ ਤੇ ਮੱਥਾ ਟੇਕਿਆ। ਕਹਿਣ ਲੱਗਾ, ਪਾਤਸ਼ਾਹ ਹੁਣ ਗੱਲ ਬਣੀ ਹੈ, ਹੁਣ ਮੈਂ ਵੀ ਪਲ ਵਿੱਚ ਆ ਜਾ ਸਕਦਾ। ਗੁਰਦੇਵ ਕਹਿਣ ਲੱਗੇ, ਏਡੀ ਛੇਤੀ ਬਿਆਨ ਬਦਲ ਦਿੱਤੇ। ਕਹਿਣ ਲੱਗਾ ਜੀ ਉਹਨਾਂ ਆਖਿਆ ਸੀ ਗੁਰੂ ਦੀ ਕਿਰਪਾ, ਮੈਨੂੰ ਇਹ ਗੱਲ ਸਮਝ ਨਹੀਂ ਸੀ ਪਈ, ਜਿਹੜਾ ਗੁਰੂ ਹੈ ਇਹ ਚੀਜ਼ਾਂ ਨੂੰ ਚੀਜ਼ ਬਣਾ ਦਿੰਦਾ ਹੈ।
ਆਪਾਂ ਸਿੱਖ ਆ ਨਾ, ਜੇ ਕੋਈ ਤੁਹਾਨੂੰ ਪੁੱਛੇ ਵੀ ਤੁਹਾਨੂੰ ਗੁਰਦੁਆਰੇ ਚੋਂ ਕੀ ਮਿਲਦਾ ਹੈ, ਉੱਥੇ ਕੜਾਹ ਦੀ ਗੱਲ ਨਾ ਕਰਿਆ ਜੇ, ਉੱਥੇ ਘੁੰਗਣੀਆਂ ਤੇ ਸ਼ਰਬਤ ਦੀ ਗੱਲ ਨਾ ਕਰਿਆ ਜੇ, ਉੱਥੇ ਗੱਲ ਕਰਿਆ ਜੇ ਗੁਰਪ੍ਰਸਾਦ। ਅਸੀਂ ਗੁਰੂ ਦੀ ਕਿਰਪਾ ਲੈ ਕੇ ਆਉਂਦੇ ਹਾਂ। ਜਿੱਥੇ ਗੁਰੂ ਦੀ ਕਿਰਪਾ ਨਾ, ਉੱਥੇ ਸਭ ਕੁਝ ਹੀ ਮਿਲ ਜਾਂਦਾ। ਗੁਰਪ੍ਰਸਾਦ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਨਿੰਦਕ ਵੀ ਤਰੇ।